ਮੋਗਾ ਤੋਂ ਬਹੁਤ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਐਨ ਆਰ I ਦੀ ਬੰਦ ਪਈ ਕੋਠੀ ਦੇ ਵਿੱਚ ਕੁਝ ਚੋਰ ਰਾਤ ਦੇ ਹਨੇਰੇ ਦੇ ਵਿੱਚ ਅੰਦਰ ਵੜ ਜਾਂਦੇ ਨੇ ਅਤੇ ਕੁਝ ਨਾ ਕੁਝ ਸਮਾਨ ਜਿਹੜਾ ਆ ਉਹ ਚੋਰੀ ਕਰ ਲੈਂਦੇ ਨੇ। ਨਾਲ ਲੱਗੇ ਘਰ ਅੰਦਰ ਜਦੋਂ ਸੀਸੀਟੀਵੀ ਦੇਖਿਆ ਤਾਂ ਇੱਕ ਵਿਅਕਤੀ ਘਰ ਅੰਦਰ ਦਾਖਲ ਹੋ ਰਿਹਾ ਸੀ ਤਾਂ ਲੋਕਾਂ ਨੇ ਇਕੱਠੇ ਹੋ ਕੇ ਕੋਠੀ ਦਾ ਤਾਲਾ ਖੋਲ੍ਹਿਆ ਤਾਂ ਸ਼ਾਤਰ ਚੋਰ ਮੰਜੇ ਦੇ ਹੇਠਾਂ ਲੁਕ ਜਾਂਦੇ ਨੇ, ਜਿਨ੍ਹਾਂ ਨੂੰ ਬੜੀ ਹੀ ਮੁਸ਼ਕਲ ਦੇ ਨਾਲ ਲੋਕਾਂ ਵੱਲੋਂ ਕਾਬੂ ਕੀਤਾ ਜਾਂਦਾ ਹੈ ਤੇ ਜੰਮ ਕੇ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਹਾਂ ਚੋਰਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਦੋਵਾਂ ਚੋਰਾਂ ਨੂੰ ਫੜ ਕੇ ਪੁਲਿਸ ਦੇ ਹੁਣ ਹਵਾਲੇ ਕਰ ਦਿੱਤਾ ਗਿਆ ਹੈ ਤੇ ਆਓ ਸੁਣਦੇ ਹਾਂ ਕਿ ਇਸ ਬਾਰੇ ਮੁਹੱਲੇ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ।
ਲੈ ਜਾਓ ਥਾਣੇ, ਪੁੱਛ ਲਓ ਕਿਹਦਾ ਮੋਟਰਸਾਈਕਲ।
ਤੇ ਜਿਹੜਾ ਤੀਜਾ ਭੱਜਿਆ ਉਹ ਕਿੱਧਰ ਗਿਆ ਤੀਜਾ?
ਤੀਜਾ ਹੀ ਦੋ ਹੀ ਸੀਗੇ ਇਹ, ਦੋ ਹੀ ਸੀਗੇ।
ਤਾਂ ਮੂੰਹ ਚੱਕੋ ਇੱਧਰ ਓਏ।
ਭੱਜਣ ਕੋਈ ਨਹੀਂ ਦਿੱਤਾ, ਦੋ ਹੀ ਸੀਗੇ। ਪਤਾ ਨਹੀਂ ਇੱਕ ਕਹਿੰਦਾ ਬਾਗੇ ਪਾਣ ਦਾ, ਕੋਈ ਕਹਿੰਦਾ ਲੁਹਾਰੇ ਦਾ।
ਦੱਸਣਾ ਬਾਈ। ਜੇ ਨਾ ਦੱਸਣਾ ਮੈਨੂੰ ਕਹਿ ਦਿਓ।
ਕਿਹਨੂੰ ਜਾਣਦਾ? ਉੱਚੀ ਬੋਲ। ਕਹਿੰਦੇ ਚੋਰੀਆਂ ਕਰਨ ਮੋਗੇ ਜਾ ਕੇ।
ਤੇ ਮੋਗੇ ਕਰਨ ਗਏ ਆ ਤੁਸੀਂ ਰਾਜਿਆਂ ਨੂੰ ਇਸ ਵੇਲੇ? ਤੇ ਗਲਤੀ ਤਾਂ ਅੱਜ ਫੜੇ ਗਏ ਤਾਂ ਹੋ ਗਈ, ਤੇ ਗ- ਪਹਿਲਾਂ ਨਹੀਂ ਫੜੇ ਗਏ ਤਾਂ ਪਹਿਲਾਂ ਨਜ਼ਾਰੇ।
ਗਲਤੀ ਤਾਂ ਤੇ ਜੇ ਨਾ ਫੜੇ ਜਾਂਦੇ ਫਿਰ ਕਿੱਥੇ ਪਲਾਨ ਹੋਣੀ ਸੀਗੀ? ਫਿਰ ਤਾਂ ਤੁਹਾਡਾ ਪਲਾਨ ਸਕਸੈਸਫੁਲ ਹੋ ਜਾਣਾ ਸੀਗਾ ਕਿ ਨਹੀਂ? ਓਏ ਆ ਆ ਭਾਈ ਰੋਣਾ ਰੋ ਐਡੀ ਭੈਣ ਦੇ ਨਹੀਂ ਵੱਜੀ।
ਆਏ ਬੰਦੇ ਪਛਾਣ ਚ ਕਿ ਨਹੀਂ ਗਏ?
ਉਹ ਆ ਗਏ।
ਇਹਦਾ ਮੂੰਹ ਕਰਾਓ ਉੱਤੇ ਪਹਿਲੇ ਵਾਲੇ ਦਾ।
ਹੈ ਛੋੜੋ, ਮੂੰਹ ਚੱਕ ਆਦਾ, ਮੂੰਹ ਚੱਕ।
ਤਾਂ ਨੂੰ ਚੁੱਕ ਲਾ ਚੰਗੀ ਤਰ੍ਹਾਂ, ਆਜੂ ਫੋਟੋ ਤੇਰੇ।
ਨਹੀਂ ਨਹੀਂ, ਆਹੋ ਪਸ਼ੂ ਕੀਤਾ ਹੀ ਫੋਨ ਸੀ ਸਟਾਫ ਆਇਆ ਨੂੰ, ਕਹਿੰਦਾ ਮੇਰਾ ਰਿ- ਰਿਸ਼ਤੇਦਾਰ ਲੱਗਿਆ ਰਿਹਾ ਉੱਥੇ। ਨਹੀਂ, ਉਹ ਗਏ ਵੀ ਆ, ਕਹਿੰਦਾ ਪਤਾ ਨਹੀਂ ਕਿੱਥੇ।
ਇਹ ਮਾਮਲਾ ਇਹ ਹੈ ਜੀ, ਤੇਈ ਤਰੀਕ ਅ, ਨੂੰ ਸਾਨੂੰ ਪਤਾ ਲੱਗਿਆ ਸੀ ਵੀ ਸਾਡੇ ਨੇੜੇ ਇੱਥੇ ਇੱਕ ਐਨ ਆਰ I ਦੀ ਕੋਠੀ ਹੈ। ਉਹ ਕੋਠੀ ਖਾਲੀ ਪਈ ਸੀ, ਉਹ- ਉਹਦੇ ਵਿੱਚ ਸਮਾਨ ਉਹਨਾਂ ਦਾ ਪਿਆ ਸੀ। ਐਨ ਆਰ I ਆਪ ਬਾਹਰ ਰਹਿੰਦੇ ਆ, ਇਸ ਵਾਰੀ ਉਹ ਦੋ ਤਿੰਨ ਮਹੀਨੇ ਤੋਂ ਆਏ ਨਹੀਂ। ਤੇ ਉਹ ਕੋਠੀ ਦੇ ਵਿੱਚ ਬੰਦੇ ਗੇਟ ਟੱਪ ਕੇ ਸ਼ਰੇਆਮ ਸਵੇਰੇ ਦਸ ਵਜੇ ਜਾਂ ਰਾਤ ਨੂੰ ਨੌ ਵਜੇ ਕੋਠੀ ਦੇ ਅੰਦਰ ਜਾਂਦੇ ਸੀ। ਫਿਰ ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਉਹ ਜਦੋਂ ਕੈਮਰਿਆਂ 'ਚ ਆਏ, ਸਾਨੂੰ ਪਤਾ ਲੱਗਿਆ ਵੀ ਕੋਠੀ ਦੇ ਅੰਦਰ ਹੀ ਉਹਨਾਂ ਨੇ ਆਪਦਾ ਘਰ ਬਣਾਇਆ ਹੋਇਆ ਸੀ ਤੇ ਕੋਠੀ ਦੇ ਅੰਦਰ ਹੀ ਰਹਿੰਦੇ ਸੀ ਤੇ ਹੌਲੀ ਹੌਲੀ ਕੋਠੀ 'ਚੋਂ ਆਪਦਾ ਸਮਾਨ ਰੋਜ਼ ਦੀ ਰੋਜ਼ ਥੋੜਾ ਥੋੜਾ ਚੱਕ ਕੇ ਲਿਜਾਂਦੇ ਰਹੇ। ਇੱਕ ਵਾਰੀ ਸਾਡੇ ਗੁਆਂਢੀ ਨੇ ਦੇਖਿਆ ਵੀ ਉਹਨਾਂ ਨੂੰ ਸਮਾਨ ਚੱਕਦਿਆਂ ਨੂੰ, ਉਹਨਾਂ ਨੇ ਉਹਨੂੰ ਆਵਾਜ਼ ਵੀ ਮਾਰੀ, ਪਰ ਉਹਨਾਂ ਨੇ ਕੋਈ ਬਿਲਕੁਲ ਆਰਾਮ ਨਾਲ ਉਹ ਬਿਨਾਂ ਡਰੇ ਉਹਦੇ ਚੋਂ ਸਮਾਨ ਆਪਦਾ ਕੱਢ ਕੇ ਤੇ ਤੁਰ ਕੇ ਗਲੀ ਦੇ ਵਿੱਚੋਂ ਗਏ ਆ। ਉਸ ਤੋਂ ਬਾਅਦ ਸਾਡੇ ਨਾਲ ਹੀ ਉਹ ਪਿਛਲੀ ਉਸ ਕੋਠੀ ਦੇ ਮਗਰਲੀ ਗਲੀ ਦੇ ਵਿੱਚ ਜਿਹੜਾ ਘਰ ਲੱਗਦਾ ਸੀ, ਉਹਨਾਂ ਨੂੰ ਖੜਕਾ ਦੜਕਾ ਰੋਜ਼ ਸੁਣਦਾ ਸੀ, ਕੋਠੀ ਦੇ ਵਿੱਚ ਕੋਈ ਹਿਲਜੁਲ ਹੁੰਦੀ ਸੀ ਤੇ ਉਹਨਾਂ ਜਿਹਦੇ ਨਾਲ ਉਹ ਬੰਦੇ ਅਹ, ਗਲੀ ਦੇ ਵਿੱਚੋਂ ਫੇਰ ਗੇਟ ਸ਼ਰੇਆਮ ਗੇਟ ਟੱਪ ਕੇ ਮੇਨ ਗਲੀ ਚੋਂ ਗਏ। ਫੇਰ ਪਤਾ ਲੱਗਿਆ ਵੀ ਉਹ ਇੱਕ ਦਿਨ ਛੱਡ, ਉਸ ਦਿਨ ਸਾਰੀ ਗਲੀ ਇਕੱਠੀ ਹੋ ਗਈ, ਸਾਰਾ ਗਲੀ ਮੁਹੱਲਾ ਇਕੱਠਾ ਹੋ ਕੇ ਗੇਟ ਤੋਂ ਵੇਖਣ ਦੀ ਕੋਸ਼ਿਸ਼ ਕੀਤੀ ਗਈ।
ਵੀ ਬੰਦੇ ਬਾਹਰ ਆਉਣ। ਐਡਮਿਨਿਸਟ੍ਰੇਸ਼ਨ ਨੂੰ ਵੀ ਇਨਫੋਰਮ ਕੀਤਾ ਗਿਆ ਵੀ ਇੱਥੇ ਕੋਈ ਕਾਰਵਾਈ ਹੋਵੇ। ਐਮਸੀ ਸਾਹਿਬ ਨੂੰ ਵੀ ਇੱਥੇ ਹੈਪੀ ਕਾਹਨਪੁਰੀਆ ਜੀ ਨੂੰ ਇਨਫੋਰਮ ਕੀਤਾ ਗਿਆ ਵੀ ਇੱਥੇ ਜਿਹੜਾ ਬੰਦੇ ਆਏ ਆ ਤੇ ਕੋਈ ਕਾਰਵਾਈ ਬਣੇ, ਪਰ ਅਸੀਂ ਬੇਵਸ ਹੋ ਗਏ। ਕੋਈ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਕਿਸੇ ਕਿਸਮ ਦੀ ਕਾਰਵਾਈ ਤੇਈ ਤਰੀਕ ਨੂੰ ਨਹੀਂ ਹੋਈ। ਉਸ ਤੋਂ ਬਾਅਦ ਅ, ਅਗਲੇ ਦਿਨ ਫਿਰ ਬੰਦੇ ਆਏ, ਫਿਰ ਗਲੀ ਮੁਹੱਲਾ ਇਕੱਠਾ ਹੋਇਆ ਤੇ ਉਹਨਾਂ ਦਾ ਜਿਹੜਾ ਕੋਈ ਕੋਠੀ ਦਾ ਇੰਚਾਰਜ ਸੀਗਾ ਪਿੰਡ ਦੁੰਨੇਕੇ ਤੋਂ, ਉਹਨਾਂ ਨੂੰ ਬੁਲਾਇਆ ਗਿਆ, ਕੋਠੀ ਖੋਲੀ ਗਈ। ਜਦੋਂ ਸਾਰੀ ਕਲੋਨੀ ਦੇ ਸਾਰੇ ਲੋਕ ਇਕੱਠੇ ਹੋ ਕੇ ਕੋਠੀ ਦੇ ਵਿੱਚ ਗਏ, ਅੰਦਰ ਜਾ ਕੇ ਬਹੁਤ ਖਲਾਰਾ ਪਿਆ ਹੋਇਆ ਸੀ। ਔਰ ਉਸ ਤੋਂ ਬਾਅਦ ਇੰਨਾ ਕੁਝ ਹੋਣ ਦੇ ਬਾਵਜੂਦ ਫਿਰ ਵੀ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਅਹ, ਇਹ ਚੋਰ ਵੀ ਆਉਣੋਂ ਰੁਕੇ ਨਹੀਂ। ਅੱਜ ਦੋ ਜਣੇ ਫੜੇ ਆ, ਅਹ ਮੇਰੇ ਨਾਲ ਹੀ ਇੱਥੇ ਸਿੱਧੂ ਸਾਹਿਬ ਖੜੇ ਆ, ਇਹ ਇਹੀ ਬ- ਇਹਨਾਂ ਦਾ ਘਰ ਹੀ ਮਗਰ ਲੱਗਦਾ।
ਦੋ ਦੁਪਹਿਰੇ,
ਤੇ ਇਹਨਾਂ ਨੇ ਜਦੋਂ ਰੌਲਾ ਰੂਪਾ ਪਾਇਆ ਤੇ ਗਲੀ ਮੁਹੱਲੇ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਉਹਨਾਂ ਨੂੰ ਕਾਬੂ ਕਰ ਲਿਆ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਪੁਲਿਸ ਦੇ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਆਈ ਤੇ ਫਿਰ ਉਹਨਾਂ ਨੂੰ ਅੱਜ ਲੈ ਗਈ ਤੇ ਹੁਣ ਪੁਲਿਸ ਆਪਦੀ ਕਾਰਵਾਈ ਕਰ ਰਹੀ ਹੈ।
ਟੋਟਲ ਕਿੰਨਾ ਜਗ੍ਹਾ? ਮਤਲਬ ਦੋ ਦੁਪਹਿਰੇ ਫੜੇ ਤੇ ਦੋ ਹੁਣ ਸ਼ਾਮ ਨੂੰ ਫੜੇ।
ਦੋ ਦੋ ਸ਼ਾਮ ਨੂੰ ਹੋਰ ਫੜੇ ਗਏ। ਉਦੋਂ ਅਸੀਂ ਥਾਣੇ ਹੀ ਬੈਠੇ ਸੀ, ਹਜੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀ ਤੇ ਉਨੀ ਦੇਰ ਫਿਰ ਫੋਨ ਆਇਆ ਵੀ ਦੋ ਬੰਦੇ ਹੋਰ ਫੜੇ ਗਏ। ਤੇ ਨਾਲ ਹੀ ਫਿਰ ਇੱਕ ਲੇਡੀ ਨੇ ਕਿਹਾ ਵੀ ਮੇਰੀਆਂ ਵਾਲੀਆਂ ਖੋਹੀਆਂ, ਇੱਕ ਲੜਕੇ ਦਾ ਮੋਬਾਈਲ ਖੋਇਆ ਗਿਆ। ਤੇ ਜਿਹੜੇ ਬੰਦੇ ਕੋਠੀ ਚੋਂ ਦੋ ਫੜੇ ਗਏ, ਅਸਲ 'ਚ ਦੋ ਨਹੀਂ ਸੀ, ਇਹ ਬੰਦੇ ਪੰਜ ਸੱਤ ਸੀਗੇ। ਇਹਨਾਂ ਨੇ ਪੱਕਾ ਇੱਥੇ ਘਰ ਬਣਾਇਆ ਸੀ। ਸਾਨੂੰ ਲਾਅ ਐਂਡ ਆਰਡਰ ਦਾ ਡਰ ਸੀਗਾ ਵੀ ਇਹ ਹੋਰ ਖਰਾਬੀ ਕਰਨਗੇ, ਹੋਰ ਘਰਾਂ ਦੇ ਵਿੱਚ ਆਉਣ ਵਾਲੇ ਸਮੇਂ ਵਨ ਬਾਈ ਵਨ ਇਹ ਨੁਕਸਾਨ ਕਰਨਗੇ।
ਇਹ ਸਾਡੇ ਬੈਕ ਸਾਈਡ ਦੇ ਐਨ ਆਰ I ਦੀ ਕੋਠੀ ਹੈ ਜੀ ਤੇ ਆਪਣਾ ਦੀਪਾ ਦੁੰਨੇਕਿਆਂ ਦਾ ਕੇਅਰ ਟੇਕਰ ਹੈ ਇਹਦਾ। ਤੇ ਅੱਜ ਅਸੀਂ ਦੇਖਿਆ ਮਤਲਬ ਸਾਡੇ ਬੈਕ ਕੈਮਰੇ ਕੈਮਰਿਆਂ ਦੇ ਵਿੱਚ ਵੀ ਇੱਕ ਬੰਦਾ ਐਂਟਰ ਕੀਤਾ ਅੰਦਰ ਤੇ ਮੰਨ ਲਓ ਥ- ਆਪਣਾ ਗੇਟ ਟੱਪ ਕੇ ਭੱਜਣ ਲੱਗਿਆ ਸੀਗਾ। ਚਲੋ ਅਸੀਂ ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਉਹਨੂੰ ਫੜ ਲਿਆ ਜੀ। ਤੇ ਉਸ ਤੋਂ ਬਾਅਦ ਜਦੋਂ ਉਹਨੂੰ ਦੁੰਨੇ ਕਲਾਂ ਕੇਅਰ ਟੇਕਰ ਨੂੰ ਬੁਲਾਇਆ, ਅੰਦਰੋਂ ਖੋਲ ਕੇ ਦੇਖੀ ਕੋਠੀ ਤੇ ਇੱਕ ਅੰਦਰ ਬੈੱਡਾਂ ਥੱਲੇ ਲੁਕਿਆ ਫਿਰਦਾ ਸੀਗਾ। ਉਹਨੇ ਅੰਦਰੋਂ ਬਹੁਤ ਸਾਰੇ ਸਮਾਨ ਦੀ ਤੋੜ ਭੰਨ ਕੀਤੀ ਪਈ ਸੀਗੀ ਤੇ ਸਮਾਨ ਬੰਨੀ ਬੈਠੇ ਲਿਆਉਣ ਨੂੰ ਵੀ ਜੇ ਉਹ ਨਾ ਫੜੇ ਜਾਂਦੇ ਹੋਰ ਜ਼ਿਆਦਾ ਨੁਕਸਾਨ ਕਰਦੇ ਉਹਨਾਂ ਦਾ। ਤੇ ਉਹ ਮੌਕੇ ਤੇ ਫੜੇ ਗਏ ਤੇ ਫਿਰ ਅਸੀਂ ਫੋਕਲ ਪੁਆਇੰਟ ਵਾਲੇ ਪੁਲਿਸ ਵਾਲਿਆਂ ਨੂੰ ਫੜਾਤਾ ਉਹਨਾਂ ਨੂੰ। ਤੇ ਉਹ- ਅਸੀਂ ਅਜੇ ਉੱਥੇ ਫੋਕਲ ਪੁਆਇੰਟ ਦੇ ਵਿੱਚ ਹੀ ਉਹਨਾਂ ਦਾ ਪਰਚਾ ਦਰਜ ਕਰਾ ਰਹੇ ਸੀਗੇ ਜੀ। ਤੇ ਦੋ ਜਣੇ ਉਧਰੋਂ ਬਾਅਦ ਸ਼ਾਮ ਨੂੰ ਫਿਰ ਇੱਕ ਇੱਥੇ ਮੁਹੱਲੇ 'ਚ ਵਾਲੀਆਂ ਚੋਰੀ ਕੀਤੀ ਗਈਆਂ, ਇੱਕ ਦਾ ਫੋਨ ਚੱਕਿਆ ਗਿਆ ਤੇ ਉਹ ਵੀ ਕਾਬੂ ਕਰਕੇ ਮੰਨ ਲਓ ਫੋਕਲ ਪੁਆਇੰਟ ਵਾਲੇ ਪੁਲਿਸ ਵਾਲਿਆਂ ਨੂੰ। ਸਮਾਨ ਤਾਂ ਇਹਨਾਂ ਦੇ ਮੰਨ ਲਓ ਕਾਫੀ, ਮੰਨ ਲਓ ਟੂਟੀਆਂ ਟਾਟੀਆਂ ਖੋਲ ਲਈਆਂ ਤੇ ਫਰਿੱਜ ਦੀ ਮੋਟਰ ਖੋਲ ਲਈ ਤੇ ਸੋਨਾ ਪਿਆ ਸੀ ਉੱਥੇ, ਕੈਸ਼ ਸੀਗਾ ਥੋੜਾ ਘਣਾ ਪਿਆ ਤੇ ਸਭ ਕੁਝ ਲੈ ਗਏ ਮਤਲਬ।